ਫਿਰੋਜ਼ਪੁਰ ਪੁਲਿਸ ਦੇ ਵੱਲੋਂ ਲੋਕਾਂ ਦੇ ਨਾਲ ਉਦੋਂ ਖੁਸ਼ੀ ਜ਼ਾਹਿਰ ਕੀਤੀ ਗਈ ਜਦੋਂ ਫਿਰੋਜ਼ਪੁਰ ਪੁਲਿਸ ਦੇ ਵੱਲੋਂ ਤਕਰੀਬਨ ਦੋ ਸੌ ਸੋਲਾਂ ਲੋਕਾਂ ਦੇ ਸਮਾਰਟਫੋਨ ਜਿਹੜੇ ਗੁੰਮ ਹੋਏ ਸੀ, ਉਹਨਾਂ ਨੂੰ ਉਹ ਸਮਾਰਟਫੋਨ ਲੱਭ ਕੇ ਵਾਪਸ ਕੀਤੇ ਗਏ। ਇਸ ਮੌਕੇ ਤੇ ਲੋਕਾਂ ਨੇ ਵੀ ਖੁਸ਼ੀ ਜ਼ਾਹਿਰ ਕੀਤੀ ਹੈ ਕਿ ਉਹਨਾਂ ਨੇ ਬੜੀ ਮਿਹਨਤ ਦੇ ਨਾਲ ਪੈਸੇ ਇਕੱਠੇ ਕਰਕੇ ਇਹ ਸਮਾਰਟਫੋਨ ਖਰੀਦੇ ਸੀ, ਪਰ ਜਦੋਂ ਉਹਨਾਂ ਦੀ ਮਿਹਨਤ ਦੀ ਕਮਾਈ ਨਾਲ ਖਰੀਦੀ ਹੋਈ ਚੀਜ਼ ਗੁੰਮ ਹੋ ਜਾਂਦੀ ਹੈ ਤਾਂ ਕਿਤੇ ਨਾ ਕਿਤੇ ਦੁੱਖ ਜ਼ਰੂਰ ਹੁੰਦਾ ਹੈ। ਪਰ ਹੁਣ ਜਦੋਂ ਪੁਲਿਸ ਦੇ ਦੁਆਰਾ ਲੱਭ ਕੇ ਉਹਨਾਂ ਦੇ ਫੋਨ ਵਾਪਿਸ ਕਰ ਦਿੱਤੇ ਗਏ ਨੇ ਤਾਂ ਉਹਨਾਂ ਦੇ ਦਿਲ ਦੇ ਵਿੱਚ ਖੁਸ਼ੀ ਬਹੁਤ ਹੈ। ਮਾਮਲੇ ਦੀ ਜਾਣਕਾਰੀ ਦਿੰਦਿਆਂ ਐਸਐਸਪੀ ਫਿਰੋਜ਼ਪੁਰ ਕੰਵਰਦੀਪ ਕੌਰ ਨੇ ਦੱਸਿਆ ਕਿ ਦੋ ਸੌ ਸੋਲਾਂ ਲੋਕਾਂ ਦੇ ਗੁੰਮ ਹੋਏ ਸਮਾਰਟਫੋਨ ਉਹਨਾਂ ਨੂੰ ਵਾਪਸ ਕੀਤੇ ਗਏ ਨੇ ਅਤੇ ਇਹ ਸਮਾਰਟਫੋਨ ਸਨੈਚਰਾਂ ਦੇ ਕੋਲੋਂ ਬਰਾਮਦ ਕੀਤੇ ਗਏ ਨੇ, ਜਿਸ ਤੋਂ ਬਾਅਦ ਹੁਣ ਅਗਲੀ ਕਾਰਵਾਈ ਮਾਨਯੋਗ ਅਦਾਲਤ ਕਰੇਗੀ।
ਤਰ ਸਿੰਘ ਜੀ।
ਕਿੱਥੋਂ ਦੇ ਰਹਿਣ ਵਾਲੇ ਹੋ?
ਸ਼ੇਰ ਖਾਨ ਨਾਲ ਰੁਕਨ ਸ਼ਾਹ ਵਾਲਾ ਪਿੰਡ ਹੈ ਜੀ।
ਤੇ ਤੁਹਾਡਾ ਮੋਬਾਈਲ ਫੋਨ ਗੁੰਮ ਹੋਇਆ ਸੀਗਾ?
ਹਾਂਜੀ, ਗੁੰਮ ਹੋਇਆ ਜੀ।
ਕਿਵੇਂ ਹੋਇਆ ਸੀਗਾ?
ਇਹ ਡਿੱਗ ਪਿਆ ਸੀ ਜੇਬ ਚੋਂ ਜੀ।
ਤਾਂ ਅੱਜ ਇੱਥੇ ਕਿੱਥੇ ਆਏ ਹੈਗੇ ਹੋ?
ਇੱਥੇ ਸਰ ਨੇ ਕੱਲ੍ਹ ਫੋਨ ਕੀਤਾ ਸੀਗਾ ਵੀ ਤੁਹਾਡਾ ਫੋਨ ਮਿਲ ਗਿਆ ਹੈ ਤੇ ਤੁਸੀਂ ਆਣ ਕੇ ਮ, ਪੁਲਿਸ ਲਾਈਨ ਦੇ ਵਿੱਚੋਂ ਆਣ ਕੇ ਮੋਬਾਈਲ ਲੈ ਜਾਓ ਜੀ।
ਹੂੰ ਹੂੰ ਤਾਂ ਕਿੰਨੀ ਖੁਸ਼ੀ ਹੁੰਦੀ ਹੈ ਜਦੋਂ ਮੋਬਾਈਲ ਬੜੀ ਮਿਹਨਤ ਨਾਲ ਲਿਆ ਹੁੰਦਾ?
ਹਾਂਜੀ। ਬਹੁਤ ਖੁਸ਼ੀ ਹੋਈ ਜੀ, ਪੰਜਾਬ ਪੁਲਿਸ ਦਾ ਸ਼ਲਾਘਾਯੋਗ ਕਦਮ ਹੈ, ਬਹੁਤ ਵਧੀਆ। ਚਲੋ ਡਿੱਗਾ ਸਾਡੀ ਜੇਬ ਚੋਂ ਹੀ ਭਾਵੇਂ, ਤੇ ਚਲੋ ਫਿਰ ਵੀ ਪੰਜਾਬ ਪੁਲਿਸ ਨੇ ਅਸੀਂ ਦਰਖਾਸਤ ਦਿੱਤੀ ਤੇ ਲੱਭ ਕੇ ਦੇ ਦਿੱਤਾ ਜੀ।
ਲੱਭ ਕੇ
ਬਹੁਤ ਬਹੁਤ ਧੰਨਵਾਦ ਜੀ।
ਸਿੰਘ ਜੀ, ਪਿੰਡ ਹਬੀ ਵਾਲੇ ਤੋਂ ਜੀ।
ਆ ਤੁਹਾਡਾ ਮੋਬਾਈਲ ਗੁੰਮ ਹੋਇਆ ਸੀਗਾ?
ਹਾਂਜੀ ਹਾਂਜੀ।
ਕਿੱਥੇ ਹੋਇਆ ਸੀਗਾ?
ਜੀ, ਪਿੰਡ 'ਚ ਜੀ।
ਤਾਂ ਹੁਣ ਮਿਲ ਗਿਆ ਅੱਜ ਮੋਬਾਈਲ?
ਹਾਂਜੀ ਹਾਂਜੀ, ਮਿਲਣਾ ਸਰ, ਮਿਲਿਆ ਨਹੀਂ ਅਜੇ।
ਕਿੰਨੀ ਕੁ ਖੁਸ਼ੀ ਹੁੰਦੀ ਹੈ?
ਬਹੁਤ ਖੁਸ਼ੀ ਜੀ, ਬਹੁਤ ਖੁਸ਼ੀ। ਪੰਜਾਬ ਪੁਲਿਸ ਦੇ ਬਹੁਤ
ਵਧੀਆ ਹੈ, ਖੁਸ਼ੀ ਹੁੰਦੀ ਹੈ?
ਵਧੀਆ। ਹਾਂਜੀ ਹਾਂਜੀ।
ਕੀ ਨਾਮ ਹੈ ਤੁਹਾਡਾ?
ਮਲਕੀਤ ਸਿੰਘ ਜੀ।
ਕਰਕੇ ਤੁਸੀਂ ਜਿਹੜੇ ਉਹਨਾਂ ਦੇ ਓਨਰਸ ਨੂੰ ਦਿੱਤੇ ਆ।
ਅੱਜ ਫਿਰੋਜ਼ਪੁਰ ਪੁਲਿਸ ਦੀ ਇਨਵੈਸਟੀਗੇਸ਼ਨ ਟੀਮ ਨੇ ਤੇ ਸਾਈਬਰ ਸੈੱਲ ਨੇ ਬਹੁਤ ਵਧੀਆ ਕੰਮ ਕਰਦੇ ਹੋਏ ਜਿੰਨੇ ਵੀ ਪਿਛਲੇ ਅ, ਸਮੇਂ ਵਿੱਚ ਗੁੰਮੇ ਹੋਏ ਤੇ ਲੋਸਟ ਮੋਬਾਈਲ ਫੋਨ ਸੀ, ਜਨਰਲ ਪਬਲਿਕ ਨੇ ਸਾਨੂੰ ਰਿਪੋਰਟ ਕੀਤੀ ਸੀ, ਉਹਨਾਂ ਨੂੰ ਟਰੇਸ ਕਰਕੇ ਦੋ ਸੌ ਸੋਲਾਂ ਮੋਬਾਈਲ ਫੋਨਸ ਉਹਨਾਂ ਨੂੰ ਅੱਜ ਵਾਪਸ ਕੀਤੇ ਜਾ ਰਹੇ ਹੈ। ਪਬਲਿਕ ਨੇ ਇੱਥੇ ਆ ਕੇ ਅ, ਫਿਰੋਜ਼ਪੁਰ ਪੁਲਿਸ ਦਾ ਬਹੁਤ ਧੰਨਵਾਦ ਕੀਤਾ। ਸਾਡਾ ਇਹ ਜੈਸਚਰ ਪਬਲਿਕ ਲਈ ਇਸ ਕਰਕੇ ਹੈ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਉਹਨਾਂ ਨੂੰ ਵਿਸ਼ਵਾਸ ਹੋਏ, ਕੋਈ ਵੀ ਪੁਲਿਸ ਕੋਲ ਕੰਪਲੇਂਟ ਆਉਂਦੀ ਹੈ, ਉਹਦੇ ਤੇ ਤੁਰੰਤ ਕਾਰਵਾਈ ਕਰਦੇ ਹਾਂ। ਅਸੀਂ ਉਹਨਾਂ ਦੀ ਸਹਾਇਤਾ ਲਈ ਹਮੇਸ਼ਾ ਮੌਜੂਦ ਹਾਂ। ਇਸ ਤੋਂ ਇਲਾਵਾ ਅ, ਜਿਹੜੇ ਗੁੰਮ ਹੋਏ ਮੋਬਾਈਲ ਹੈ, ਇਸ ਤੋਂ ਇਲਾਵਾ ਕੁਝ ਸਨੈਚਿੰਗ ਸਨੈਚ ਮੋਬਾਈਲਸ ਵੀ ਸਾਨੂੰ ਮਿਲੇ ਸੀ, ਜੋ ਕਿ ਕੰਸਰਨਡ ਕੇਸਿਸ ਵਿੱਚ ਅਰੈਸਟ ਕੀਤੇ ਗਏ ਬੰਦੇ, ਮੋਬਾਈਲ ਰਿਕਵਰ ਕੀਤੇ ਗਏ ਤੇ ਉਹ ਅਮ, ਅਲੱਗ ਤੌਰ ਤੇ, ਕਿਉਂਕਿ ਉਹਦੇ ਚ ਕੋਰਟ ਦਾ ਪ੍ਰੋਸੀਜਰ ਹੁੰਦਾ ਹੈ, ਉਹਨਾਂ ਦੀ ਪਰਮਿਸ਼ਨ ਲੈ ਕੇ ਉਹ ਵਾਪਸ ਕੀਤੇ ਜਾਣਗੇ। ਤੇ ਸਨੈਚਰਸ ਦੇ ਖਿਲਾਫ ਐਕਸ਼ਨ 'ਚ ਪਿਛਲੇ ਦੋ ਮਹੀਨਿਆਂ 'ਚ ਫਿਰੋਜ਼ਪੁਰ ਪੁਲਿਸ ਨੇ ਛੇ ਸਨੈਚਰ ਗੈਂਗਸ ਵੱਡੇ ਫੜੇ ਹੈ, ਜਿਨ੍ਹਾਂ ਤੋਂ ਬਹੁਤ ਜ਼ਿਆਦਾ ਮਾਤਰਾ ਵਿੱਚ ਮੋਬਾਈਲ ਵੀ ਬਰਾਮਦ ਹੋਏ ਹੈ ਤੇ ਹੋਰ ਵੀ ਵਾਰਦਾਤਾਂ ਸਾਡੀਆਂ ਕਾਫੀ ਟਰੇਸ ਹੋਈਆਂ।
ਪਿਛਲੇ ਸਮੇਂ ਵਿੱਚ ਸਨੈਚਿੰਗ ਦੀ ਵਾਰਦਾਤਾਂ ਕਾਫੀ ਘਟ ਗਈਆਂ ਸ਼ਹਿਰ ਵਿੱਚ ਤੇ ਅੱਗੇ ਵੀ ਇਹੀ ਕੰਮ, ਚੰਗਾ ਕੰਮ ਜਾਰੀ ਰਹੇਗਾ।
ਇੱਕ ਮੈਡਮ, ਚਾਈਨਾ ਡੋਰਾਂ ਨੂੰ ਲੈ ਕੇ ਜਰਾ।
ਟੋਟਲ ਕਿੰਨੇ ਸਮੈਚ ਮੋਬਾਈਲ ਜਿਹੜੇ ਤੁਸੀਂ ਅੱਜ ਦਿੱਤੇ ਹੈ?
ਅੱਜ ਦੋ ਸੌ ਸੋਲਾਂ ਗੁੰਮ ਹੋਏ ਮੋਬਾਈਲਸ, ਲੰਬੇ ਸਮੇਂ ਤੋਂ ਜਿਹੜੇ ਗੁੰਮ ਹੋਏ ਸੀ, ਉਹ ਅਸੀਂ ਸਾਰੇ ਓਨਰਸ ਨੂੰ ਬੁਲਾ ਕੇ ਉਹਨਾਂ ਨੂੰ ਵਾਪਸ ਕੀਤੇ ਗਏ ਨੇ।
ਮੈਮ, ਚਾਈਨਾ ਡੋਰ, ਬਸੰਤ ਆ ਰਿਹਾ, ਫਿਰੋਜ਼ਪੁਰ ਦੇ ਵਿੱਚ ਚਾਈਨਾ ਡੋਰ ਬਹੁਤ ਹਿਊਜ ਜਿਹੜੀ ਇੱਥੇ ਯੂਜ਼ ਕੀਤੀ ਜਾਂਦੀ, ਉਹਦੇ ਵਾਸਤੇ ਤੁਸੀਂ ਕੀ ਕੀਤਾ? ਹੁਣ ਤੱਕ ਕਿੰਨੀ ਚਾਈਨਾ ਡੋਰ ਰਿਕਵਰ ਹੋਈ?
ਚਾਈਨਾ ਡੋਰ ਲਈ ਆਪਾਂ ਨਵੰਬਰ ਦੇ ਮਹੀਨੇ ਤੋਂ ਹੀ ਇੱਕ ਡਰਾਈਵ, ਸਪੈਸ਼ਲ ਡਰਾਈਵ ਸ਼ੁਰੂ ਕਰਦੇ ਵੱਡੇ ਡੀਲਰਸ ਤੇ ਹੋਲਸੇਲਰਸ ਨੂੰ ਵੀ ਫੜਿਆ ਹੈ। ਕਈ ਡੀਲਰਸ ਤੋਂ ਦੋ ਦੋ ਤਿੰਨ ਤਿੰਨ ਸੌ ਗੱਟੂ ਵੀ ਬਰਾਮਦ ਕੀਤੇ ਗਏ ਹੈ। ਹੁਣ ਤੱਕ ਤਕਰੀਬਨ ਗਿਆਰਾਂ ਐਫ ਆਈ ਆਰਸ ਉਹਨਾਂ ਤੇ ਲੌਜ ਹੋ ਚੁੱਕੀਆਂ ਹੈ। ਕੁਝ ਐਫ I Rs ਜਿਨ੍ਹਾਂ ਦੀ ਵੱਡੀ ਰਿਕਵਰੀ ਹੈ, ਅਟੈਂਪਟ ਟੂ ਮਰਡਰ ਤਿੰਨ ਸੌ ਸੱਤ 'ਚ ਵੀ ਅਸੀਂ ਦਰਜ ਕੀਤੀ ਹੈ, ਕਿਉਂਕਿ ਉਹ ਉਹਨਾਂ ਦਾ ਜਿਹੜਾ ਇੰਟੈਂਸ਼ਨਸ ਬਹੁਤ ਮਾੜੀਆਂ ਸੀ ਜੇ ਚਾਈਨਾ ਡੋਰ ਵੇਚ ਕੇ ਲੋਕਾਂ ਦੀ ਜ਼ਿੰਦਗੀ ਨਾਲ ਖਿਲਵਾੜ ਕੀਤਾ ਜਾ ਰਿਹਾ ਸੀ। ਹੁਣ ਵੀ ਮੇਰੀ ਸਾਰਿਆਂ ਨੂੰ ਅਪੀਲ ਹੈ ਕਿ ਬਸੰਤ ਪੰਚਮੀ ਦਾ ਤਿਉਹਾਰ ਜਿਹੜਾ ਸ਼ਾਂਤੀਪੂਰਵਕ ਮਨਾਇਆ ਜਾਵੇ, ਚਾਈਨਾ ਡੋਰ ਦੀ ਵਰਤੋਂ ਨਾ ਕੀਤੀ ਜਾਵੇ ਤੇ ਨਾਰਮਲ ਡੋਰ ਦੀ ਵਰਤੋਂ ਕੀਤੀ ਜਾਵੇ, ਤਾਂ ਕਿ ਜਿਹੜੇ ਇਨਸਾਨਾਂ ਦੀ ਜਾਨ ਅਤੇ ਪੰਛੀਆਂ ਦੀ ਜਾਨ ਨੂੰ ਕੋਈ ਵੀ ਖਤਰਾ ਨਾ ਹੋਵੇ। ਜਿਹੜਾ ਵੀ ਯੂਜ਼ ਕਰਨ ਵਾਲਾ ਵੀ ਹੈ, ਉਹਦੇ ਤੇ ਵੀ ਬਰਾਬਰ ਕਾਰਵਾਈ ਕਰਾਂਗੇ, ਕਿਉਂਕਿ ਇੱਕ ਸੌ ਚੁਤਾਲੀ ਦੇ ਆਰਡਰਸ ਬਿਲਕੁਲ ਕਲੀਅਰ ਨੇ।
ਮੈਡਮ, ਸਨੈਚਿੰਗ ਦੇ ਜਿਹੜੇ ਮੋਬਾਈਲ ਨੇ, ਜਿਨ੍ਹਾਂ ਨੇ ਖਰੀਦੇ ਨੇ, ਉਹਨਾਂ ਤੇ ਐਕਸ਼ਨ ਹੋਏਗਾ?
ਬਿਲਕੁਲ ਜੀ, ਬਿਲਕੁਲ। ਸਨੈਚਿੰਗ ਦੇ ਮੋਬਾਈਲ ਜਿਹੜੇ ਰਿਕਵਰ ਹੋ ਰਹੇ ਹੈ, ਜਿੱਥੋਂ ਚੱਲੇ ਹੈ, ਜਿਹਨੇ ਖਰੀਦੇ ਹੈ ਤੇ ਜਿਹਨੇ ਵੇਚੇ ਹੈ, ਸਾਰੇ ਬੁੱਕ ਕੀਤੇ ਜਾ ਰਹੇ ਹੈ। ਮੈਂ ਜਿਵੇਂ ਦੱਸਿਆ, ਛੇ ਗੈਂਗ ਅਸੀਂ ਬਸਟ ਕਰ ਚੁੱਕੇ ਹਾਂ ਸਨੈਚਿੰਗ ਵਾਲੇ ਮੋਬਾਈਲਸ ਦੇ। ਰਿਕਵਰ ਕਰਕੇ ਪ੍ਰੋਪਰ ਕੋਰਟ ਦੇ ਪ੍ਰੋਸੀਜਰ ਤੋਂ ਬਾਅਦ ਉਹ ਵਾਪਸ ਕੀਤੇ ਜਾਣਗੇ।
ਮੈਡਮ, ਇੱਕ ਗੱਲ ਬੜੀ ਚੱਲ ਰਹੀ ਹੈ, ਸਦਰ ਅ, ਸਦਰ ਪੁਲਿਸ ਨੇ ਇੱਕ ਰੇਲਵੇ ਲਾਈਨਸ ਤੋਂ ਗੈਂਗ ਬਸਟ ਕੀਤਾ ਸੀਗਾ ਮੋਬਾਈਲ ਚੋਰੀ ਕਰਨ ਵਾਲਾ। ਤੀਹ ਦੇ ਕਰੀਬ ਉਹਨਾਂ ਨੇ ਰਿਕਵਰ ਕੀਤੇ, ਵੈਸੇ ਕਹਿ ਰਹੇ ਕਿ ਸੌ ਕੀਤੇ। ਉਹ ਜ਼ਿਆਦਾਤਰ ਰੇਲਵੇ ਮੁਲਾਜ਼ਮਾਂ ਨੇ ਖਰੀਦੇ, ਲੇਕਿਨ ਕਿਸੇ ਵੀ ਰੇਲਵੇ ਮੁਲਾਜ਼ਮ ਤੇ ਪਰਚਾ ਦਰਜ ਨਹੀਂ ਹੋਇਆ, ਸਭ ਛੱਡੇ ਗਏ ਆ।
ਉਹਦਾ ਅਸੀਂ ਪਤਾ ਕਰ ਰਹੇ ਹਾਂ ਜੀ। ਅਸੀਂ ਇਹ ਵੀ ਚੈਕਿੰਗ ਅਭਿਆਨ ਚਲਾਇਆ ਵੀ ਜਿਹੜੀ ਜਿਹੜੀ ਮੋਬਾਈਲ ਸ਼ਾਪ ਤੇ ਬਿਨਾਂ ਬਿਲਸ ਤੋਂ ਮੋਬਾਈਲ ਅੱਗੇ ਵੇਚੇ ਜਾਂਦੇ ਆ, ਉਹਨਾਂ ਤੇ ਵੀ ਅਸੀਂ ਡਿਊ ਐਕਸ਼ਨ ਕਰਾਂਗੇ। ਜੇਲ੍ਹ ਦਾ ਇੱਕ ਮੋਬਾਈਲ ਡਿਲੀਵਰੀ ਦਾ ਮੋਡਿਊਲ ਵੀ ਬਸਟ ਹੋਇਆ ਸੀ ਤੇ ਉਹਦੇ ਵਿੱਚ ਵੀ ਅਸੀਂ ਬੁੱਕ ਕੀਤੇ ਜਿਨ੍ਹਾਂ ਨੇ ਬਿਨਾਂ ਬਿੱਲ ਤੋਂ ਮੋਬਾਈਲ ਖਰੀਦੇ ਹੈ।
ਮੈਡਮ, ਇੱਕ ਜੇਲ੍ਹਾਂ ਦੇ ਵਿੱਚ ਡੇਲੀ ਮੋਬਾਈਲ ਮਿਲਦੇ ਆ, ਨਸ਼ੀਲਾ ਪਾਊਡਰ ਮਿਲਦਾ ਵਾ, ਕੀ ਜੇਲ੍ਹਾਂ ਦੀ ਵਿਵਸਥਾ ਜਿਹੜੀ ਅੰਦਰਲੀ ਕਾਨੂੰਨੀ ਵਿਵਸਥਾ ਖਰਾਬ ਹੈ ਤੇ ਬਾਹਰੋਂ ਜਿਹੜੀ ਵਾ ਪੁਲਿਸ ਵੱਲੋਂ ਵੀ ਕੋਈ ਕੋਸ਼ਿਸ਼ ਨਹੀਂ ਕੀਤੀ ਜਾ ਰਹੀ ਵੀ ਜਿਹੜੇ ਉਹਦੇ ਬੈਕ ਹੈਂਡ ਵਾ, ਜਿਹੜੇ ਮੋਬਾਈਲ ਥਰੋ ਕਰਦੇ ਆ ਕੁਛ, ਉਹ ਹਜੇ ਤੱਕ ਨਹੀਂ?
ਅਸੀਂ ਜੀ ਪਿੱਛੇ ਜੇ ਇੱਕ ਵੱਡਾ ਜੇਲ੍ਹ 'ਚ ਮੋਬਾਈਲ ਥਰੋ ਗੈਂਗ ਜਿਹੜਾ ਹੈ ਬਸਟ ਕੀਤਾ ਸੀ। ਉਹਦੇ 'ਚ ਤਿੰਨ ਮੋਬਾਈਲ ਫੋਨ ਜਿਸ ਦਿਨ ਬਸਟ ਕੀਤਾ ਸੀ, ਉਹਨਾਂ ਨੇ ਥਰੋ ਕੀਤੇ ਸੀ। ਉਸ ਤੋਂ ਬਾਅਦ ਸਮਾਰਟਫੋਨ ਦੀ ਕੋਈ ਵੀ ਥਰੋ ਅੰਦਰ ਨਹੀਂ ਸਾਹਮਣੇ ਆਈ ਤੇ ਡਿਲੀਵਰ ਵੀ ਨਹੀਂ ਹੋਇਆ। ਉਹ ਗੈਂਗ ਪੰਜ ਜਣਿਆਂ ਦਾ ਗੈਂਗ ਸੀ, ਸਾਰਾ ਅਰੈਸਟ ਕਰਕੇ ਅਸੀਂ ਬੁੱਕ ਕੀਤਾ ਸੀ। ਕੱਲ੍ਹ ਸਾਨੂੰ ਪਤਾ ਲੱਗਿਆ ਇੱਕ ਮੁਲਾਜ਼ਮ ਤੋਂ ਹੀ ਨਸ਼ੀਲਾ ਪਦਾਰਥ ਮਿਲਿਆ, ਜਿਹਨੂੰ ਬੁੱਕ ਕੀਤਾ ਜਾ ਰਿਹਾ ਹੈ ਤੇ ਕੋਈ ਵੀ ਚਾਹੇ ਜੇਲ੍ਹ ਮੁਲਾਜ਼ਮ ਹੈ, ਚਾਹੇ ਦੋਸ਼ੀ ਹੈ, ਉਹਨਾਂ ਨੂੰ ਫੜ ਕੇ ਅਸੀਂ ਬੁੱਕ ਕਰਾਂਗੇ, ਕਿਸੇ ਨਾਲ ਕੋਈ ਰਿਆਇਤ ਨਹੀਂ ਹੋਏਗੀ।
Thank you ma'am, thank.
Live Tej channel ਦੇ ਲਈ ਫਿਰੋਜ਼ਪੁਰ ਤੋਂ ਸੁਖਚੈਨ ਸਿੰਘ ਦੀ ਵਿਸ਼ੇਸ਼ ਰਿਪੋਰਟ।